ਡੀਸੀ ਮੈਡਮ ਜੋ ਕਿ ਸ਼੍ਰੀਮਤੀ ਕੋਮਲ ਮਿੱਤਲ ਨੇ ਮੋਹਾਲੀ ਦੇ, ਜੋ ਕਿ ਲਗਾਤਾਰ ਇਸ ਤਰੀਕੇ ਦੀ ਜਿਹੜੀ ਦੌਰੇ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ, ਉਹਨਾਂ ਵੱਲੋਂ ਲੋਕਾਂ ਦਾ ਦਰਦ ਸੁਣਿਆ ਗਿਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਕੱਲਾ ਇਕੱਲਾ ਪਿੰਡ ਦੇਖ ਕੇ ਆਏ ਨੇ, ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਕੁ ਮੁਸ਼ਕਲ ਦੇ ਵਿੱਚ ਲੋਕ ਰਹਿ ਰਹੇ ਨੇ। ਤਾਂ ਜਿਹੜੇ ਮੌਕਾ ਦੇਖ ਰਹੇ ਨੇ, ਇਸ ਕਾਜ਼ਵੇ ਜੋ ਰੁੜਿਆ ਉਸ ਕਾਜ਼ਵੇ ਦੀ ਕਿਵੇਂ ਰਿਪੇਅਰ ਕੀਤੀ ਜਾਵੇ, ਕਿਵੇਂ ਲੋਕਾਂ ਨੂੰ ਆਉਣ ਜਾਣ ਵਾਸਤੇ ਸਾਧਨ ਹੋ ਸਕੇ, ਤਾਂ ਇਸ ਨੂੰ ਲੈ ਕੇ ਪਿੰਡਾਂ ਦੌਰਾ ਕੀਤਾ ਜੀ। ਉੱਪਰ ਕਰੌਂਦੇ ਵਾਲਾ, ਬਗਿੰਡੀ, ਸਾਰੇ ਪਿੰਡਾਂ ਦੀ ਮੁਸ਼ਕਲਾਂ ਸੁਣੀਆਂ ਜੀ। ਕੀ ਸਥਿਤੀ ਹੈ, ਕੀ ਮੁਸ਼ਕਲਾਂ ਨੇ, ਕਿਹੜੀ ਕਿਹੜੀ ਮੁਸ਼ਕਲਾਂ ਨਾਲ ਜੂਝ ਰਹੇ ਨੇ, ਤੁਸੀਂ ਅੱਜ ਪੂਰਾ ਮੌਕਾ ਦੇਖਿਆ ਕੱਲ੍ਹ।
ਪੰਜਾਂ ਪਿੰਡਾਂ ਦੇ ਵਿੱਚੋਂ ਜਯੰਤੀ ਦੀ ਰਾਓ ਇਧਰੋਂ ਲੰਘਦੀ ਹੈ ਤੇ ਅਸੀਂ ਪਿੰਡਾਂ ਦਾ ਦੌਰਾ ਕੀਤਾ ਹੈ। ਇੱਕ ਇਹ ਮੇਨ ਸਟਰੀਮ ਜਾ ਰਹੀ ਹੈ, ਉਸ ਤੋਂ ਇਲਾਵਾ ਵੀ ਦੋ ਪਾਸੇ ਹੋਰ ਸਟਰੀਮ ਬਣਦੀ ਹੈ ਜੋ ਕਿ ਲ- ਲੰਘ ਕੇ ਅੱਗੇ ਜਾ ਕੇ ਕਨਵਰਜ ਹੁੰਦੀ ਹੈ। ਭਾਰੀ ਨੁਕਸਾਨ ਫਿਲਹਾਲ ਇਨਫਰਾਸਟ੍ਰਕਚਰ ਦਾ ਹੈ। ਇਹ ਪੰਜ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਹੈ।
ਹਾਂਜੀ।
ਪੰਜੋ ਹੀ ਪੰਜੋ ਹੀ ਪਿੰਡ ਤੁਸੀਂ ਦੇਖੋ, ਥੋੜਾ ਸਾਡੀ ਗਰੀਬ ਪੋਪੂਲੇਸ਼ਨ ਇੱਥੇ ਰਹਿੰਦੀ ਹੈ ਤੇ ਕੋਈ ਬਹੁਤ ਜ਼ਿਆਦਾ ਸਾਧਨ ਨਹੀਂ ਅੰਦਰ ਪਿੰਡ ਦੇ ਅੰਦਰ, ਤੇ ਬੱਚਿਆਂ ਦਾ ਸਕੂਲ ਵਗੈਰਾ ਵੀ ਇੱਥੇ ਜਯੰਤੀ ਦੇ ਅ, ਅ, ਮਾਜਰੀ ਪਿੰਡ ਦੇ ਵਿੱਚ ਸਕੂਲ ਹੈ ਬੱਚਿਆਂ ਦੇ, ਜਾਂ ਫਿਰ ਅੱਗੇ ਇਹ ਚੰਡੀਗੜ੍ਹ ਜਾਂਦੇ ਨੇ ਬੱਚੇ ਤੋਂ।
ਬੀਤੇ ਦਿਨਾਂ ਤੋਂ ਬਾਰਿਸ਼ਾਂ ਦੇ ਵਿੱਚ ਪੰਜ ਪਿੰਡ ਜੋ ਮੋਹਾਲੀ ਦੇ ਪੰਜ ਪਿੰਡ ਨੇ, ਉਹਨਾਂ ਦੇ ਦੋ ਕਾਜ਼ਵੇ ਰੁੜ ਗਏ ਸੀ, ਜਿਸ ਤੋਂ ਬਾਅਦ ਪੰਜ ਪਿੰਡਾਂ ਦੀ ਆਵਾਜਾਈ ਠੱਪ ਹੋ ਗਈ ਸੀ। ਇਸੇ ਨੂੰ ਲੈ ਕੇ ਜਦੋਂ ਹੁਣ ਬਾਰਿਸ਼ਾਂ ਰੁਕੀਆਂ ਨੇ, ਉਸ ਤੋਂ ਬਾਅਦ ਅਫਸਰ ਸਾਹਿਬਾਨ ਮੌਕੇ ਤੇ ਮੌਕਾ ਦੇਖਣ ਪਹੁੰਚੇ ਨੇ। ਤੁਸੀਂ ਦੇਖੋ ਕਿ ਡੀਸੀ ਮੋਹਾਲੀ ਤੇ ਨਾਲ ਏਡੀਸੀ, ਐਸਡੀਐਮ, ਸਾਰੇ ਅਫਸਰ ਜਿਹੜੇ ਤੁਸੀਂ ਦੇਖ ਸਕਦੇ ਹੋ ਕਿ ਇਸ ਜਗ੍ਹਾ ਉੱਤੇ ਪਹੁੰਚੇ ਨੇ। ਜੇਸੀਬੀ ਮਸ਼ੀਨਾਂ ਦੇ ਨਾਲ ਕੰਮ ਸ਼ੁਰੂ ਕਰਵਾ ਦਿੱਤਾ ਹੈ। ਇਸ ਦੀ ਰਿਪੇਅਰ ਦਾ ਦੱਸਿਆ ਜੀ, ਕਾਫੀ ਲੋਕ ਮੁਸ਼ਕਲ ਦੇ ਵਿੱਚ, ਕਾਫੀ ਪੰਜ ਪਿੰਡਾਂ ਦਾ ਦੌਰਾ ਕਰਕੇ ਆਏ ਨੇ ਡੀਸੀ ਮੈਡਮ ਜੋ ਕਿ ਸ਼੍ਰੀਮਤੀ ਕੋਮਲ ਮਿੱਤਲ ਨੇ ਮੋਹਾਲੀ ਦੇ, ਜੋ ਕਿ ਲਗਾਤਾਰ ਇਸ ਤਰੀਕੇ ਦੀ ਜਿਹੜੀ ਦੌਰੇ ਦੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ ਹੈ, ਉਹਨਾਂ ਵੱਲੋਂ ਲੋਕਾਂ ਦਾ ਦਰਦ ਸੁਣਿਆ ਗਿਆ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਕੱਲਾ ਇਕੱਲਾ ਪਿੰਡ ਦੇਖ ਕੇ ਆਏ ਨੇ, ਕਿੰਨਾ ਕੁ ਨੁਕਸਾਨ ਹੋਇਆ, ਕਿੰਨੀ ਕੁ ਮੁਸ਼ਕਲ ਦੇ ਵਿੱਚ ਲੋਕ ਰਹਿ ਰਹੇ ਨੇ। ਤਾਂ ਇਹ ਫਾਇਦਾ ਇਹੀ ਹੁੰਦਾ ਹੈ ਕਿ ਜਦੋਂ ਵੱਡੇ ਅਫਸਰ ਆਉਣ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਮੌਕੇ ਦੀ ਸਥਿਤੀ ਕੀ ਹੈ। ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਅਫਸਰ ਸਾਹਿਬਾਨ ਜਿਹੜੇ ਮੌਕਾ ਦੇਖ ਰਹੇ ਨੇ, ਇਸ ਕਾਜ਼ਵਾ ਜੋ ਰੁੜਿਆ ਉਸ ਕਾਜ਼ਵੇ ਦੀ ਕਿਵੇਂ ਰਿਪੇਅਰ ਕੀਤੀ ਜਾਵੇ, ਕਿਵੇਂ ਲੋਕਾਂ ਨੂੰ ਆਉਣ ਜਾਣ ਵਾਸਤੇ ਸਾਧਨ ਹੋ ਸਕੇ, ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਹਾਨੂੰ ਦੱਸ ਦਿੰਦੇ ਹਾਂ। ਅੱਜ ਇੱਕ ਬਰਾਤ ਵੀ ਸੀ ਜੋ ਕਿ ਇਹ ਕਾਜ਼ਵੇ ਰੁੜਨ ਨਾਲ ਬਰਾਤ ਨਹੀਂ ਜਾ ਸਕੀ ਅੱਗੇ। ਉਸ ਤੋਂ ਬਾਅਦ ਨਵਾਂ ਗਰਾਉਂ ਵਾਲੇ ਪਾਸੇ ਪੈਲਸ ਕਰਨਾ ਪਿਆ, ਜਿਸ ਕਰਕੇ ਉਸ ਜਗ੍ਹਾ ਤੇ ਬਰਾਤ ਨੂੰ ਬੁਲਾਉਣਾ ਪਿਆ। ਤਾਂ ਇਸ ਨੂੰ ਲੈ ਕੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਜਿਸ ਤਰੀਕੇ ਨਾਲ ਇਹ ਹਾਲਾਤ ਬਣੇ ਹੋਏ ਨੇ। ਹਾਂ ਬਿਲਕੁਲ, ਤੁਸੀਂ ਦੇਖੋ ਕਿ ਬੜੀ ਮੁਸ਼ਕਲ ਦੇ ਨਾਲ ਰਿਸ਼ਤੇਦਾਰ ਨੇ ਵੀ ਜਾਣਾ ਸੀ, ਉਹਨਾਂ ਨੇ ਵੀ ਬੜਾ ਮੁਸ਼ਕਲ ਸੀ। ਤਾਂ ਇਸ ਨੂੰ ਲੈ ਕੇ ਮੈਡਮ ਨੇ ਨਾਲ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਜਿਹੜੇ ਹਾਲਾਤ ਇਹ ਬਣੇ ਨੇ ਤਾਂ ਇਸ ਜਗ੍ਹਾ ਕੰਮ ਸ਼ੁਰੂ ਕਰਵਾ ਦਿੱਤਾ ਹੈ। ਦੋ ਜੇਸੀਬੀ ਮਸ਼ੀਨਾਂ ਤੇ ਨਾਲ ਦੀ ਨਾਲ ਇਸ ਜਗ੍ਹਾ ਉੱਤੇ ਕੰਮ ਕਰਨੇ ਜਿਹੜੇ ਲੇਬਰ ਲਗਾ ਦਿੱਤੀ ਹੈ, ਤਾਂ ਜਲਦੀ ਹੀ ਕਾਜ਼ਵੇ ਦੀ ਰਿਪੇਅਰ ਕਰਕੇ ਲੋਕਾਂ ਨੂੰ ਆਉਣ ਜਾਣ ਵਾਸਤੇ ਸਾਧਨ ਹੋ ਜਾਏਗਾ। ਤੁਸੀਂ ਇੱਧਰ ਵੀ ਦਿਖਾ ਦਿਓ, ਇਸ ਪਾਸੇ ਤੁਸੀਂ ਦੇਖੋ ਕਿ ਇਹ ਜਿਹੜੇ ਅਫਸਰ ਸਾਹਿਬਾਨ ਆ ਰਹੇ ਨੇ, ਸਾਰੇ ਅਫਸਰ ਅੱਜ ਮੌਕਾ ਦੇਖਣ ਪਹੁੰਚੇ ਹੋਏ ਨੇ ਤੇ ਨਾਲ ਦੀ ਨਾਲ ਜਿਹੜੇ ਹਾਲਾਤ ਬਣੇ ਨੇ ਇਹਨਾਂ ਪਿੰਡਾਂ ਦੇ, ਉਹਨਾਂ ਨੂੰ ਹਾਲਾਤਾਂ ਨੂੰ ਵਾਚਿਆ ਜਾ ਰਿਹਾ। ਇਸ ਤੋਂ ਬਾਅਦ ਜਾ ਕੇ ਇਸ ਦਾ ਹੁਣ ਕੰਮ ਸ਼ੁਰੂ ਕਰਵਾ ਦਿੱਤਾ। ਇਸ ਪਾਸੇ ਲੇਬਰ ਜਿਹੜੀ ਕੰਮ ਕਰ ਰਹੀ ਹੈ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਜਿੱਥੇ ਕਿ ਅ, ਅਫਸਰ ਸਾਹਿਬਾਨਾਂ ਦੀ ਮੌਜੂਦਗੀ ਦੇ ਵਿੱਚ ਜਿਹੜੀ ਇਹ ਕੰਮ ਸ਼ੁਰੂ ਹੋਇਆ। ਕਾਫੀ ਲੋਕਾਂ ਦੀ ਮੰਗ ਸੀ ਕਿ ਇਸ ਜਗ੍ਹਾ ਉੱਤੇ ਕੰਮ ਸ਼ੁਰੂ ਹੋਏ, ਕਿਉਂਕਿ ਪੰਜ ਪਿੰਡਾਂ ਦਾ ਸੰਪਰਕ ਟੁੱਟ ਗਿਆ ਸੀ। ਇਸ ਤੋਂ ਬਾਅਦ ਜਾ ਕੇ ਇਹ ਹਾਲਾਤ ਬਣ ਗਏ ਨੇ। ਇਹ ਤੁਸੀਂ ਦੇਖੋ ਕਿ ਡੀਸੀ ਮੋਹਾਲੀ ਲਗਾਤਾਰ ਪਿੰਡ ਵਾਸੀਆਂ ਨਾਲ ਗੱਲਬਾਤ ਕਰ ਰਹੇ ਨੇ। ਇਸ ਜਗ੍ਹਾ ਉੱਤੇ ਪਿਛਲੇ ਦਿਨ ਤੁਸੀਂ ਦੇਖੋਗੇ ਐਮਪੀ ਮਾਲਵਿੰਦਰ ਕੰਗ ਤੇ ਐਮਐਲਏ ਅਨਮੋਲ ਮਾਨ ਉਹ ਵੀ ਆਏ ਸੀ ਤੇ ਹੋਰ ਵੀ ਜਿਹੜੇ ਵੱਖ-ਵੱਖ ਸਿਆਸੀ ਪਾਰਟੀਆਂ ਦੇ ਲੀਡਰ ਉਹ ਵੀ ਦੇਖਣ ਵਾਸਤੇ ਆਏ ਸੀ। ਪਰ ਕਿਤੇ ਨਾ ਕਿਤੇ ਅੱਜ ਜਦੋਂ ਡੀਸੀ ਮੋਹਾਲੀ ਜੋ ਕਿ ਸ਼੍ਰੀਮਤੀ ਕੋਮਲ ਮਿੱਤਲ ਜੀ ਨੇ, ਉਹਨਾਂ ਵੱਲੋਂ ਮੌਕਾ ਦੇਖਿਆ ਗਿਆ, ਜ਼ਰੂਰ ਇਹਨਾਂ ਲੋਕਾਂ ਦਾ ਦਰਦ ਸੁਣਿਆ ਗਿਆ, ਕਿਉਂਕਿ ਅੱਗੇ ਪਿੰਡ ਕਰੌਂਦੀ ਵਾਲੀ ਦੀ ਗੱਲ ਕਰੀਏ, ਕਸੌਲੀ ਦੀ ਗੱਲ ਕਰੀਏ, ਬਘਿੰਡੀ, ਸਾਰੇ ਪਿੰਡਾਂ ਦੇ ਦੌਰਾ ਕਰਕੇ ਆਏ ਨੇ, ਜਿਸ ਤੋਂ ਬਾਅਦ ਜਾ ਕੇ ਅੱਜ ਪਿੰਡ ਵਾਸੀ ਆਪਣਾ ਦੁੱਖ ਸੁਣਾ ਰਹੇ ਨੇ ਕਿ ਕਿਹੜੇ ਹਾਲਾਤਾਂ ਦੇ ਵਿੱਚ ਅਸੀਂ ਰਹਿ ਰਹੇ ਹਾਂ। ਪੰਜ ਪਿੰਡਾਂ ਦੀ ਜੋ ਮੁਸ਼ਕਲਾਂ ਸੀ ਉਹ ਸੁਣਨ ਵਾਸਤੇ ਡਿਪਟੀ ਕਮਿਸ਼ਨਰ ਮੋਹਾਲੀ ਸ਼੍ਰੀਮਤੀ ਕੋਮਲ ਮਿੱਤਲ ਜੀ ਆਏ ਨੇ। ਇਹ ਤੁਸੀਂ ਦੇਖੋ ਮੌਕੇ ਤੇ ਜਾਇਜ਼ਾ ਲਿਆ ਜਾ ਰਿਹਾ, ਪੂਰੇ ਅਫਸਰ ਸਾਹਿਬਾਨ, ਪੀਡਬਲਿਊ ਐਕਸ਼ਨ ਤੇ ਹੋਰ ਵੀ ਮਹਿਕਮੇ ਦੇ ਅਧਿਕਾਰੀ ਪਹੁੰਚੇ ਨੇ, ਉਹਨਾਂ ਨੂੰ ਪੂਰੇ ਹੁਕਮ ਦਿੱਤੇ ਜਾ ਰਹੇ ਨੇ। ਮੌਕੇ ਤੇ ਲੇਬਰ ਲਗਾ ਦਿੱਤੀ ਹੈ, ਜੇਸੀਬੀ ਮਸ਼ੀਨਾਂ ਮੰਗਾ ਲਈਆਂ ਨੇ ਤੇ ਇਸ ਨੂੰ ਲੈ ਕੇ ਗੱਲਬਾਤ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਕਦੋਂ ਜਿਹੜੇ ਇਹ ਰਿਪੇਅਰ ਦਾ ਕੰਮ ਹੋ ਜਾਏਗਾ। ਦੂਜੇ ਪਾਸੇ ਪੁਲਾਂ ਵਾਸਤੇ ਕੀ ਸਥਿਤੀ ਹੈ, ਕਿਉਂਕਿ ਕੱਲ੍ਹ ਹੀ ਅਸੀਂ ਅ, ਮੈਡਮ ਡੀਸੀ ਕੋਮਲ ਮਿੱਤਲ ਜੀ ਦੇ ਧਿਆਨ 'ਚ ਲਿਆਏ ਸੀ, ਜਿਸ ਤੋਂ ਬਾਅਦ ਜਾ ਕੇ ਮੌਕਾ ਦੇਖਣ ਅੱਜ ਪਹੁੰਚ ਗਏ ਨੇ। ਬਹੁਤ ਹੀ ਇਹਨਾਂ ਦਾ ਲੋਕਾਂ ਵੱਲੋਂ ਧੰਨਵਾਦ ਕੀਤਾ ਗਿਆ, ਕਿਉਂਕਿ ਪੰਜ ਪਿੰਡਾਂ ਦੌਰਾ ਕੀਤਾ, ਕਿਉਂਕਿ ਜਿਸ ਤਰੀਕੇ ਨਾਲ ਪਿਛਲੇ ਦਿਨੀ ਇਸ ਨਦੀਆਂ ਦੇ ਵਿੱਚ ਕਾਫੀ ਪਾਣੀ ਆਇਆ ਹੋਇਆ ਸੀ ਬਾਰਿਸ਼ਾਂ ਦਾ, ਜਿਸ ਤੋਂ ਬਾਅਦ ਜਾ ਕੇ ਨਿਕਲਣਾ ਮੁਸ਼ਕਲ ਸੀ, ਤਾਂ ਕਾਫੀ ਵਾਰ ਇਹਨਾਂ ਕੋਲ ਸ਼ਿਕਾਇਤਾਂ ਵੀ ਗਈਆਂ, ਪਰ ਇਹਨਾਂ ਵੱਲੋਂ ਦੱਸਿਆ ਗਿਆ ਕਿ ਜਦੋਂ ਪਾਣੀ ਉਤਰ ਗਿਆ ਉਸ ਤੋਂ ਬਾਅਦ ਅਸੀਂ ਸ਼ੁਰੂ ਕਰਵਾ ਦਾਂ। ਕੱਲ੍ਹ ਹੀ ਜਿਹੜੀ ਗੱਲ ਕੀਤੀ, ਉਸ ਤੋਂ ਬਾਅਦ ਅੱਜ ਹੀ ਲੇਬਰ ਵੀ ਪਹੁੰਚ ਗਈ ਤੇ ਨਾਲ ਦੀ ਨਾਲ ਇਸ ਜਗ੍ਹਾ ਉੱਤੇ ਜੇਸੀਬੀ ਮਸ਼ੀਨਾਂ, ਮਹਿਕਮੇ ਦੇ ਅਧਿਕਾਰੀ ਨਾਲ ਪਹੁੰਚ ਗਏ ਨੇ। ਤੁਸੀਂ ਦੇਖੋ ਇਹ ਤਸਵੀਰਾਂ ਨਾਲ ਨਾਲ ਦਿਖਾ ਰਹੀ ਹਾਂ, ਕਿਉਂਕਿ ਅਫਸਰ ਚੰਗਾ ਹੋਵੇ ਤਾਂ ਅੱਗੇ ਫਿਰ ਲੋਕਾਂ ਦੇ ਕੰਮ ਕਰਨੇ ਸੌਖੇ ਹੋ ਜਾਂਦੇ ਨੇ। ਤਾਂ ਇਸ ਨੂੰ ਲੈ ਕੇ ਮੈਡਮ ਸ਼੍ਰੀਮਤੀ ਕੋਮਲ ਮਿੱਤਲ ਜੀ,
ਲੱਗੇ ਹੋਈ ਸੀ ਫਾਈਨੈਂਸ ਡਿਪਾਰਟਮੈਂਟ ਦਾ ਰਿਮੂਵ ਕਰਾਤੀ ਹੈ।
ਪੰਜ ਪਿੰਡਾਂ ਦੌਰਾ ਕੀਤਾ ਜੀ, ਉੱਪਰ ਕਰੌਂਦੇ ਵਾਲਾ, ਬਗਿੰਡੀ, ਸਾਰੇ ਪਿੰਡਾਂ ਦੀਆਂ ਮੁਸ਼ਕਲਾਂ ਸੁਣੀਆਂ ਜੀ। ਕੀ ਸਥਿਤੀ ਹੈ, ਕੀ ਮੁਸ਼ਕਲਾਂ ਨੇ, ਕਿਹੜੀ ਕਿਹੜੀ ਮੁਸ਼ਕਲਾਂ ਨਾਲ ਜੂਝ ਰਹੇ ਨੇ? ਤੁਸੀਂ ਅੱਜ ਪੂਰਾ ਮੌਕਾ ਦੇਖਿਆ, ਕੱਲ੍ਹ ਹੀ ਤੁਹਾਡੇ ਧਿਆਨ 'ਚ ਵੀ ਲਿਆਏ ਸੀ ਅਸੀਂ, ਤਾਂ ਅੱਜ ਤੁਸੀਂ ਅੱਜ ਪੂਰੇ ਮਸ਼ੀਨਰੀ ਵੀ ਆ ਗਈ, ਲੇਬਰ ਵੀ ਆ ਗਈ, ਕੰਮ ਵੀ ਸ਼ੁਰੂ ਕਰਵਾ ਦਿੱਤਾ।
ਦੇਖੋ, ਅ, ਇਹ ਇਹਨਾਂ ਪੰਜਾਂ ਪਿੰਡਾਂ ਦੇ ਵਿੱਚੋਂ ਜੈਂਤੀ ਦੀ ਰਾਓ ਇਧਰੋਂ ਲੰਘਦੀ ਹੈ ਤੇ ਅਸੀਂ ਪਿੰਡਾਂ ਦਾ ਦੌਰਾ ਕੀਤਾ ਹੈ। ਇੱਕ ਇਹ ਮੇਨ ਸਟਰੀਮ ਜਾ ਰਹੀ ਹੈ, ਉਸ ਤੋਂ ਇਲਾਵਾ ਵੀ ਦੋ ਪਾਸੇ ਹੋਰ ਸਟਰੀਮ ਬਣਦੀ ਹੈ ਜੋ ਕਿ ਲ- ਲੰਘ ਕੇ ਅੱਗੇ ਜਾ ਕੇ ਕਨਵਰਜ ਹੁੰਦੀ ਹੈ। ਤੇ ਸਭ ਤੋਂ ਭਾਰੀ ਨੁਕਸਾਨ ਫਿਲਹਾਲ ਇਨਫਰਾਸਟ੍ਰਕਚਰ ਦਾ ਹੈ। ਇਹ ਪੰਜ ਪਿੰਡਾਂ ਦੀ ਕਨੈਕਟੀਵਿਟੀ ਟੁੱਟੀ ਹੋਈ ਹੈ। ਪੰਜੋ ਹੀ ਪਿੰਡ ਤੁਸੀਂ ਦੇਖੋ, ਥੋੜਾ ਸਾਡੀ ਗਰੀਬ ਪੋਪੂਲੇਸ਼ਨ ਇੱਥੇ ਰਹਿੰਦੀ ਹੈ ਤੇ ਕੋਈ ਬਹੁਤ ਜ਼ਿਆਦਾ ਸਾਧਨ ਨਹੀਂ ਅੰਦਰ ਪਿੰਡ ਦੇ ਅੰਦਰ, ਤੇ ਬੱਚਿਆਂ ਦਾ ਸਕੂਲ ਵਗੈਰਾ ਵੀ ਇੱਥੇ ਜੈਂਤੀ ਦੇ ਅ, ਅ, ਮਾਜਰੀ ਪਿੰਡ ਦੇ ਵਿੱਚ ਸਕੂਲ ਹੈ ਬੱਚਿਆਂ ਦੇ, ਜਾਂ ਫਿਰ ਅੱਗੇ ਇਹ ਚੰਡੀਗੜ੍ਹ ਜਾਂਦੇ ਨੇ ਬੱਚੇ, ਤੋਂ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸੇ ਕਰਕੇ ਅੱਜ ਸਾਰੀ ਟੀਮ ਆਈ ਹੈ। ਅਸੀਂ ਸਭ ਤੋਂ ਪਹਿਲਾਂ ਕਨੈਕਟੀਵਿਟੀ ਰੀਸਟੋਰ ਕਰਾ ਰਹੇ ਹਾਂ ਤੇ ਨਾਲ ਹੀ ਪਿੰਡ ਵਾਲੇ ਦੀ ਡਿਮਾਂਡ ਹੈ ਕਿ ਇੱਥੇ ਪੁਲ ਬਣਾਏ ਜਾਣ। ਉਹ ਤਿੰਨ ਪੁਲ ਦਾ ਐਸਟੀਮੇਟ ਵੀ ਅਸੀਂ ਬਣਵਾ ਕੇ ਰੱਖ- ਅ, ਬਣਵਾਇਆ ਹੋਇਆ ਹੈ, ਅਸੀਂ ਭੇਜਿਆ ਵੀ ਹੋਇਆ ਸਰਕਾਰ ਨੂੰ ਅਪਰੂਵਲ ਦੇ ਲਈ। ਸਾਨੂੰ ਉਮੀਦ ਹੈ ਕਿ ਜਲਦੀ ਇਹ ਅਪਰੂਵਲ ਆ ਜਾਏਗੀ। ਮੇਰੇ ਨਾਲ ਮੇਰੇ A D C development, S D M Kharar, X E N P W D, X E N drainage ਤੇ ਪੀਐਸਪੀਸੀਐਲ ਮਹਿਕਮੇ ਤੋਂ, ਸਾਰੇ ਹੀ ਮਹਿਕਮੇ ਤੋਂ ਇੱਥੇ ਆਫੀਸਰ ਮੌਜੂਦ ਨੇ। ਅਸੀਂ ਅੱਜ ਆ ਕੇ ਹੀ ਦੇਖਿਆ ਕਿ ਸਮੱਸਿਆਵਾਂ ਜੋ ਵੀ ਹੈ, ਅਸੀਂ ਇੱਕ ਵਾਰੀ ਕਰ ਲਈਏ। ਜੋ ਇਮੀਡੀਏਟਲੀ ਅਸੀਂ ਤੁਰੰਤ ਰਿਲੀਫ ਦੇ ਸਕਦੇ, ਉਹ ਤੁਰੰਤ ਦੇਵਾਂਗੇ। ਜਿਹਦੇ ਵਿੱਚ ਥੋੜਾ ਸਮਾਂ ਲੱਗਣਾ ਹੈ, ਉਹ ਮੇਰੀ ਸਾਰਿਆਂ ਨੂੰ ਹੀ ਬੇਨਤੀ ਹੈ ਕਿ ਅ, ਮੌਕਾ ਦੇਖਣ ਦਾ ਪਰਪਸ ਇਹੀ ਹੁੰਦਾ ਹੈ ਕਿ ਸਾਨੂੰ ਪ੍ਰਾਇੋਰਟੀ ਸਮਝ ਆ ਜਾਏ। ਉਹ ਸਾਨੂੰ ਆ ਗਈ ਹੈ ਕਿ ਇੱਥੇ ਕਿੰਨਾ ਜ਼ਰੂਰੀ ਹੈ ਕੰਮ ਕਰਾਉਣਾ। ਅਸੀਂ ਜਲਦ ਤੋਂ ਜਲਦ ਇਹ ਕੰਮ ਕਰਾਵਾਂਗੇ।
ਮੈਮ, ਉੱਪਰ ਤੁਸੀਂ ਗਏ ਹੋ ਕਰੌਂਦੇ ਵਾਲਾ ਬਘਿੰਡੀ ਪਿੰਡ 'ਚ ਟਾਵਰ ਦੀ ਬਹੁਤ ਸਮੱਸਿਆ, ਉੱਥੇ ਨੈਟਵਰਕ ਨਹੀਂ ਆਉਂਦੇ, ਬੱਚਿਆਂ ਦੀ ਪੜ੍ਹਾਈ ਦੇ ਉੱਤੇ ਬਹੁਤ ਅਸਰ ਪੈ ਰਿਹਾ, ਉਸ ਵਾਸਤੇ ਵੀ ਕੋਈ ਕੀਤੇ ਜਾ ਰਹੇ ਨੇ?
ਬਿਲਕੁਲ ਜੀ, ਅ, ਮੋਬਾਈਲ ਟਾਵਰ ਦੇ ਬਾਰੇ ਇਹਨਾਂ ਨੇ ਰਿਕੁਐਸਟ ਕੀਤੀ। ਉੱਥੇ ਨੈਟਵਰਕ ਬਿਲਕੁਲ ਵੀ ਨਹੀਂ ਆ ਰਿਹਾ ਸੀ। ਕੁਝ ਟੈਲੀਕਾਮ ਕੰਪਨੀਆਂ ਤੇ B S N L ਨਾਲ ਵੀ ਉਹਨਾਂ ਦੀ ਇੱਕ ਫੋਰ ਜੀ ਸੈਚੂਰੇਸ਼ਨ ਸਕੀਮ ਵੀ ਚੱਲਦੀ ਹੈ, ਜਿਸ ਦੇ ਤਹਿਤ ਕਨੈਕਟੀਵਿਟੀ ਦਾ ਕੰਮ ਕੀਤਾ ਜਾਂਦਾ ਹੈ। ਅਸੀਂ ਅ, ਦੋਨੋਂ ਹੀ ਪਾਸੇ ਕੋਸ਼ਿਸ਼ ਕਰਕੇ ਇੱਥੇ ਅ, ਜਲਦ ਹੀ ਮੋਬਾਈਲ ਕਨੈਕਟੀਵਿਟੀ ਵੀ ਪ੍ਰੋਵਾਈਡ ਕਰਾਵਾਂਗੇ।
ਮੈਮ, ਕਰੌਂਦੇ ਤੋਂ ਉੱਪਰ ਜਿਹੜਾ ਰਸਤਾ ਜਾਂਦਾ, ਹਰਿਆਣਾ ਟੱਚ ਕਰਦਾ ਹੈ, ਕਾਫੀ ਦੇ ਪਿੰਡਾਂ ਦੀਆਂ ਰਿਸ਼ਤੇਦਾਰੀਆਂ ਕੰਮ ਕਰਨ ਵਾਸਤੇ ਵੀ ਜਾਂਦੇ ਨੇ, ਉਹਨਾਂ ਦਾ ਜੰਗਲਾਤ ਮਹਿਕਮੇ ਵੱਲੋਂ ਕੰਮ ਰੋਕਿਆ ਹੋਇਆ, ਕੋਈ ਇਸ ਤਰੀਕੇ ਦੀ ਕੋਈ ਅੜਚਣ ਆ ਰਹੀ ਹੈ, ਉਸ ਨੂੰ ਦੂਰ ਕੀਤਾ ਜਾਵੇ ਕਿ ਜਿਹੜਾ ਜਲਦੀ ਉਸੇ ਪੀਡਬਲਯੂਡੀ ਰੋਡ ਬਣਾ ਲਈਏ।
ਇਹਨਾਂ ਨੇ ਜੀ ਹੁਣ ਨੋਟਿਸ ਲਾਇਆ, ਕੋਈ ਲਗਭਗ ਦੋ ਢਾਈ ਕਿਲੋਮੀਟਰ ਦੀ ਸੜਕ ਹੈ ਜਿੱਥੇ ਫੋਰੈਸਟ ਕਲੀਅਰੈਂਸ ਕਰਕੇ ਇਸ਼ੂ ਪੈਂਡਿੰਗ ਹੈ। ਮੈਂ ਹੁਣੇ ਫੋਰੈਸਟ ਡਿਪਾਰਟਮੈਂਟ ਨਾਲ ਵੀ ਟਾਈ ਅਪ ਕਰ ਲੈਂਦੇ। ਜੋ ਮੈਨੂੰ ਪਤਾ ਲੱਗਿਆ, ਇੱਕ ਕਲੀਅਰੈਂਸ ਆ ਗਈ ਹੈ, ਐਮਓਈਐਫ ਦੀ, ਗਵਰਨਮੈਂਟ ਆਫ ਇੰਡੀਆ the clearance pending ਹੈ। ਅਸੀਂ ਚੈੱਕ ਕਰ ਲੈਂਦੇ ਹਾਂ, ਉਸ ਨੂੰ ਵੀ ਜਲਦੀ ਪ੍ਰੋਸੈਸ ਕਰਾ ਕੇ ਜਲਦੀ ਇੱਥੇ ਸੜਕ ਦਾ ਕੰਮ ਵੀ ਸ਼ੁਰੂ ਕਰ ਦਿੱਤਾ ਜਾਵੇਗਾ।
ਮੈਮ, ਪਿਛਲੇ ਦਿਨੀ ਇੱਕ ਜੀਪ ਵੀ ਰੁੜੀ ਸੀ ਇਸੇ ਨਦੀ 'ਚ, ਜੈਂਤੀ ਦੀ ਰਾਉ ਦੀ 'ਚ। ਆਫ ਰੋਡਿੰਗ ਵਾਲੀਆਂ ਗੱਡੀਆਂ ਬਹੁਤ ਸੰਡੇ ਨੂੰ ਆਉਂਦੀਆਂ ਨੇ, ਉਸ ਤੋਂ ਬਾਅਦ ਕੋਈ ਰੋਕ ਲੱਗ ਰਹੀ ਹੈ? ਕਿਉਂਕਿ ਜਿਸ ਤਰੀਕੇ ਨਾਲ ਬਰਸਾਤ ਦਾ ਮੌਸਮ ਚੱਲ ਰਿਹਾ।
ਜੀ, ਜੋ ਤੁਸੀਂ ਜੀਪ ਕਹਿ ਰਹੇ ਹੋ, ਅਸੀਂ ਅ, ਪੁਲਿਸ ਨਾਲ ਵੀ ਉਹ ਸ਼ੇਅਰ ਕੀਤੀ ਸੀ ਵੀਡੀਓ ਤਾਂ ਕਿ ਉਹਨਾਂ ਤੇ ਕਾਰਵਾਈ ਹੋ ਸਕੇ। ਨਾਲ ਹੀ ਮੈਂ ਲੋਕਾਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਜ਼ਰੂਰ ਅਪੀਲ ਕਰਾਂਗੀ ਕਿ ਇਹ ਬਰਸਾਤ ਦੇ ਮੌਸਮ ਦੇ ਵਿੱਚ ਅਸੀਂ ਇਸ ਤਰ੍ਹਾਂ ਦੇ ਰਿਸਕ ਨਾ ਲਈਏ। ਸਿੱਧਾ ਸਿੱਧਾ ਜਾਨੀ ਨੁਕਸਾਨ ਹੁੰਦਾ ਹੈ। ਜਿੱਥੇ ਚਲੋ ਗੱਡੀਆਂ ਵਗੈਰਾ ਖਰਾਬ ਹੁੰਦੀ ਹੈ, ਛੋਟਾ ਨੁਕਸਾਨ ਹੈ, ਜਾਨ ਦੇ ਵੀ ਨੁਕਸਾਨ ਦਾ ਡਰ ਬਣਾ ਰਹਿੰਦੇ ਆ। ਇਹ ਅ, ਕੋਈ ਹਾਲਾਤ ਇਸ ਤਰ੍ਹਾਂ ਦੇ ਨਹੀਂ ਹੈ ਕਿ ਅਸੀਂ ਐਡਵੈਂਚਰ ਕਰੀਏ ਇੱਥੇ ਜਾਂ ਫਿਰ ਆਫ ਰੋਡਿੰਗ ਤੇ ਨਿਕਲੀਏ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਅ, ਜਿੱਥੇ ਜਾਨ ਦਾ ਖਤਰਾ, ਆਪਣੀ ਜਾਨ ਦਾ ਖਤਰਾ ਹੈ, ਸ਼ਾਇਦ ਜੋ ਇੱਥੇ ਪਿੰਡ ਵਾਲੇ ਰਹਿ ਰਹੇ ਹੈ, ਵਸਨੀਕ ਨੇ ਜਾਂ ਫਿਰ ਕੋਈ ਲੰਘ ਰਿਹਾ, ਉਹਦੀ ਜਾਨ ਨੂੰ ਵੀ ਖਤਰਾ ਹੁੰਦਾ ਹੈ। ਅਸੀਂ ਇਸ ਤਰ੍ਹਾਂ ਦੇ ਸਟੰਟ ਨਾ ਕਰੀਏ। ਜੇਕਰ ਸਾਡੇ ਧਿਆਨ 'ਚ ਜੇਕਰ ਇਸ ਤਰ੍ਹਾਂ ਦਾ ਕੁਝ ਵੀ ਆਉਂਦਾ, ਅਸੀਂ ਬੜੀ ਸਖਤ ਕਾਰਵਾਈ ਕਰਾਂਗੇ।
ਮੈਮ, ਬਰਸਾਤ ਦੇ ਮੌਸਮ ਤਾਂ ਮੁਸ਼ਕਲਾਂ ਹੈ ਹੀ ਸੀ ਲੋਕਾਂ ਨੂੰ, ਨੀਚੇ ਵੀ ਬ- ਸੱਤ ਜ਼ਿਲ੍ਹਿਆਂ 'ਚ ਪ੍ਰਭਾਵਿਤ ਹੋਏ ਨੇ। ਉੱਥੇ ਹੁਣ ਜਿਹੜੀਆਂ ਬਰਸਾਤ ਤੋਂ ਬਾਅਦ ਮੁਸ਼ਕਲਾਂ ਸ਼ੁਰੂ ਹੋਈਆਂ ਨੇ, ਜਿਵੇਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ, ਪਸ਼ੂ ਮਰੇ ਹੋਏ ਨੇ, ਤਾਂ ਇਸ ਇਲਾਕੇ ਦੇ ਵਿੱਚ ਵੀ, ਨਦੀ ਦੇ ਵਿੱਚ ਵੀ ਕਾਫੀ ਸਾਨੂੰ ਫੋਨ ਆਏ ਨੇ ਅੱਜ ਕਿ ਮੁੱਲਾਂਪੁਰ ਨਦੀ ਦੇ ਵਿੱਚ ਕਾਫੀ ਪਸ਼ੂ ਜਿਹੜੇ ਇਸ ਜਗ੍ਹਾ ਤੋਂ ਰੁੜ ਕੇ ਆਏ ਨੇ, ਉਹਨਾਂ ਨੂੰ ਪਾਸੇ ਕਰਨ ਵਾਸਤੇ ਕਿ ਬਿਮਾਰੀ ਨਾ ਪੈਦਾ ਹੋਵੇ, ਇਸ ਤਰੀਕੇ ਦੇ ਕੋਈ ਹੁਕਮ?
ਅਸੀਂ ਅ, ਦੋ ਤਿੰਨ ਤਰ੍ਹਾਂ ਦੇ ਹੁਕਮ ਜਾਰੀ ਕੀਤੇ। ਇੱਕ ਅਸੀਂ ਹੈਲਥ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਜਿੱਥੇ ਵੀ ਪਾਣੀ ਖੜਾ ਰਿਹਾ ਜਾਂ ਫਿਰ ਪਾਣੀ ਕਿਸੇ ਤਰ੍ਹਾਂ ਦੇ ਵੀ ਕੰਟੈਮੀਨੇਸ਼ਨ ਹੋਈ ਹੈ, ਕਈ ਵਾਰ ਹੁੰਦਾ ਹੈ ਕਿ ਮੀਂਹ ਦਾ ਪਾਣੀ ਜੋ ਹੈ ਸੀਵਰੇਜ ਪਾਈਪਲਾਈਨ ਦੇ ਵਿੱਚ ਐਂਟਰ ਕਰ ਜਾਂਦਾ, ਉਹ ਕੰਟੈਮੀਨੇਸ਼ਨ ਹੋ ਜਾਂਦੀ ਹੈ। ਇਸ ਨੂੰ ਲੈ ਕੇ ਅਸੀਂ ਐਡਵਾਈਜ਼ਰੀ ਜਾਰੀ ਕੀਤੀ ਹੈ ਕਿ ਅਸੀਂ ਕਿਵੇਂ ਪੀਣ ਵਾਲੇ ਪਾਣੀ ਦੀ ਬਿਮਾਰੀਆਂ ਤੋਂ ਬਚਣ। ਮੈਂ ਲੋਕਾਂ ਨੂੰ ਅਪੀਲ ਕਰਾਂਗੀ, ਜਿੱਥੇ ਵੀ ਸਾਨੂੰ ਲੱਗਦਾ ਹੈ ਕਿ ਕੋਈ ਕੰਟੈਮੀਨੇਸ਼ਨ ਹੈ, ਸਾਡੇ ਧਿਆਨ 'ਚ ਲਾਓ। ਅਸੀਂ ਜਿੱਥੇ ਪਾਣੀ ਦੀ ਸਪਲਾਈ ਚੈੱਕ ਕਰਾਵਾਂਗੇ, ਉੱਥੇ ਹੀ ਆਪਣੀ ਹੈਲਥ ਟੀਮ ਤੋਂ ਵੀ ਇੱਕ ਵਾਰੀ ਸਾਰਾ ਸਰਵੇ ਕਰਾ ਲਾਂਗੇ। ਦੂਜਾ, ਇਨਫਰਾਸਟ੍ਰਕਚਰ ਦਾ ਜੋ ਵੀ ਡੈਮੇਜ ਹੋਇਆ ਹੈ, ਅਸੀਂ ਇੱਥੇ ਦੇਖ ਰਹੇ ਹਾਂ ਸੜਕਾਂ ਦਾ, ਪੁਲਾਂ ਦਾ ਨੁਕਸਾਨ ਹੋਇਆ ਹੈ, ਹੋਰ ਵੀ ਕਾਫੀ ਸਾਰੇ ਇਲਾਕਿਆਂ ਦੇ ਵਿੱਚ ਇਨਫਰਾਸਟ੍ਰਕਚਰ ਡੈਮੇਜ ਹੋਇਆ। ਅਸੀਂ ਸਾਰਾ ਅਸੈਸ ਕਰਕੇ ਜਲਦੀ ਸਾਡੀ ਰਿਪੋਰਟ ਤਿਆਰ ਹੋ ਜਾਏਗੀ ਤੇ ਪ੍ਰਾਇਰਟੀ ਦੇ ਬੇਸਿਸ ਤੇ ਜਿੱਥੇ ਸਾਨੂੰ ਜਿਸ ਤਰ੍ਹਾਂ ਦੇ ਫੰਡਸ ਅਵੇਲੇਬਲ, ਅਸੀਂ ਸਾਰੀ ਇਨਫਰਾਸਟ੍ਰਕਚਰ ਡੈਮੇਜ ਨੂੰ ਵੀ ਰਿਪੇਅਰ ਕਰਾਵਾਂਗੇ। ਪਸ਼ੂਆਂ ਦੇ ਲਈ ਵੀ ਵੈਟਨਰੀ ਡਾਕਟਰਸ ਦੀ ਟੀਮ ਲੱਗੀ ਹੋਈ ਹੈ। ਉਹ ਕੱਲ ਵੀ ਉਹਨਾਂ ਨੇ ਡੇਰਾ ਬੱਸੀ ਦੇ ਜੋ ਪ੍ਰਭਾਵਿਤ ਪਿੰਡ ਸੀ, ਉੱਥੇ ਜਾ ਕੇ ਆਪਣੇ ਕੈਂਪਸ ਲਗਾਏ ਨੇ। ਅੱਜ ਵੀ ਸਾਡੀ ਵੈਟਨਰੀ ਦੀ ਟੀਮ ਲਾਲੜੂ ਗਊਸ਼ਾਲਾ ਵਗੈਰਾ ਦੇ ਵਿੱਚ ਵੀ, ਮੈਂ ਸਵੇਰੇ ਹੀ ਡਾਇਰੈਕਸ਼ਨਸ ਦਿੱਤੀ, ਉੱਥੇ ਗਈ ਹੋਈ ਹੈ। ਅਸੀਂ ਲਗਾਤਾਰ ਚੈੱਕਅਪ ਕਰ ਰਹੇ। ਫਿਰ ਵੀ ਕਿਸੇ ਨੂੰ ਲੱਗਦਾ ਹੈ ਕਿ ਕਿੱਥੇ ਕੋਈ ਦਿੱਕਤ ਹੈ, ਕੋਈ ਤੁਸੀਂ ਸਾਡੇ ਧਿਆਨ 'ਚ ਲੈ ਕੇ ਆਉਣਾ ਚਾਹੁੰਦੇ, ਸਾਡੇ ਫਲੱਡ ਕੰਟਰੋਲ ਰੂਮ ਰਾਹੀਂ ਸਾਨੂੰ ਜਾਣਕਾਰੀ ਜ਼ਰੂਰ ਦਿਓ।
ਮੈਮ, ਇੱਕ ਦੋ ਸਵਾਲ ਹੋਰ ਹੈ। ਤੁਸੀਂ ਅੱਜ ਆਏ ਹੋ ਤਾਂ ਬੜੀ ਬਰੀਕੀ ਨਾਲ ਤੁਸੀਂ ਲੋਕਾਂ ਦੇ ਦੁੱਖ ਸੁਣੇ ਤੇ ਹਲਕੇ ਦੀਆਂ ਹੋਰ ਵੀ ਗੱਲਾਂ ਨੇ। ਮਿਰਜ਼ਾਪੁਰ ਜਾਂ ਫਿਰ ਤਾਰਾਪੁਰ, ਉਹਨਾਂ ਪਿੰਡਾਂ 'ਚ ਵੀ ਬਹੁਤ ਮੁਸ਼ਕਲ ਹੈ। ਪਹਿਲਾਂ ਤਾਰਾਪੁਰ ਦੱਸਾਂਗੇ, ਉੱਥੇ ਇੱਕ ਆਰਜੀ ਤੌਰ ਤੇ ਡੈਮ ਲਾਇਆ ਹੋਇਆ ਜੀ, ਉਹ ਦੋ ਤਿੰਨ ਸਾਲ ਪਹਿਲਾਂ ਟੁੱਟ ਗਿਆ ਸੀ। ਉਸ ਤੋਂ ਬਾਅਦ ਬਿੱਲ ਵੀ ਬਣੇ, ਸਭ ਕੁਝ ਹੋਇਆ, ਅਧਿਕਾਰੀ ਪਹੁੰਚੇ, ਪਰ ਉਸ ਰੋਕਥਾਮ ਵਾਸਤੇ ਉਸ ਦੀ ਰਿਪੇਅਰ ਨਹੀਂ ਕੀਤੀ ਗਈ। ਪਿੰਡ ਵਾਸੀਆਂ ਨੂੰ ਬਹੁਤ ਵੱਡਾ ਖਤਰਾ ਹੈ ਕਿ ਉਹ ਡੈਮ ਦਾ ਪਾਣੀ ਪੂਰੇ ਪਿੰਡ 'ਚ ਨਿਕਲ ਕੇ ਆ ਰਿਹਾ।
ਠੀਕ ਹੈ ਜੀ, ਅਸੀਂ ਤਾਰਾਪੁਰ ਵਾਲਾ ਡੈਮ ਵੀ ਚੈੱਕ ਕਰਾ ਲੈਂਦੇ ਹਾਂ। ਮੇਰੇ ਨਾਲ ਡਰੇਨੇਜ ਮਹਿਕਮੇ ਦੇ ਵੀ ਲੋਕੀ ਨੇ, ਅਸੀਂ ਤੁਰੰਤ ਹੀ ਉੱਥੇ ਵੀ ਕੋਈ ਡੈਮੇਜ ਹੈ, ਅਸੀਂ ਅਸੈਸ ਕਰਾ ਲੈਂਦੇ, ਤੁਰੰਤ ਕੋਈ ਇਮੀਡੀਏਟ ਐਕਸ਼ਨ ਲੈ ਸਕਦੇ ਹਾਂ, ਉਹ ਵੀ ਅਸੀਂ ਚੈੱਕ ਕਰਾ ਲਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਡਿਪਟੀ ਕਮਿਸ਼ਨਰ ਸ਼੍ਰੀਮਤੀ ਕੋਮਲ ਮਿੱਤਲ ਨੇ ਜਿਹੜੇ ਅੱਜ ਪੂਰੇ ਇਲਾਕੇ ਦਾ ਦੌਰਾ ਕਰ ਰਹੇ ਨੇ, ਇਕੱਲੇ ਇਕੱਲੇ ਅਫਸਰ ਨੂੰ ਬੁਲਾ ਕੇ ਜਗ੍ਹਾ ਉੱਤੇ ਹੁਕਮ ਦਿੱਤੇ ਜਾ ਰਹੇ ਨੇ। ਇਹ ਤਸਵੀਰਾਂ ਨੇ। ਤੁਸੀਂ ਦੇਖੋ ਕਿ ਜਿਹੜਾ ਗਰਾਊਂਡ ਨਾਲ ਜੁੜਿਆ ਹੋਵੇ ਅ, ਅਫਸਰ, ਉਹਨਾਂ ਨੂੰ ਮੁਸ਼ਕਲ ਪਤਾ ਹੁੰਦਾ ਹੈ ਕਿ ਉਹਨਾਂ ਨੂੰ ਪਤਾ ਹੁੰਦਾ ਕਿਸ ਤਰੀਕੇ ਦੀਆਂ ਮੁਸ਼ਕਲਾਂ ਲੋਕਾਂ ਨੂੰ ਨੇ, ਦੂਜੇ ਪਾਸੇ ਲੋਕ ਕਿਵੇਂ ਰਹਿ ਰਹੇ ਨੇ। ਤਾਂ ਇਹਨਾਂ ਨੇ ਅੱਜ ਤੁਸੀਂ ਦੇਖੋ ਕਿ ਪੰਜ ਪਿੰਡਾਂ ਦਾ ਦੌਰਾ ਕੀਤਾ ਹੈ, ਜਿੱਥੇ ਕਿ ਮੇਰੇ ਖਿਆਲ ਵੱਡੇ ਵੱਡੇ ਲੀਡਰ ਨਹੀਂ ਪਹੁੰਚੇ, ਉੱਥੇ ਡਿਪਟੀ ਕਮਿਸ਼ਨਰ ਸ਼੍ਰੀ ਕੋਮਲ ਮਿੱਤਲ ਜੀ ਪਹੁੰਚੇ ਨੇ। ਉਹਨਾਂ ਨੇ ਨਦੀਆਂ ਵਿੱਚੋਂ ਨਿਕਲ ਕੇ, ਉਹਨਾਂ ਨੇ ਪਿੰਡਾਂ ਪਿੰਡਾਂ ਜਾ ਕੇ ਜਿਹੜਾ ਇਸ ਜਗ੍ਹਾ ਉੱਤੇ ਦੌਰਾ ਕਰਕੇ ਲੋਕਾਂ ਨੂੰ ਭਰੋਸਾ ਦਿੱਤਾ ਕਿ ਹਰ ਤਰੀਕੇ ਦੀ ਮੁਸ਼ਕਲ ਦੂਰ ਕੀਤੀ ਜਾਵੇਗੀ, ਕਿਉਂਕਿ ਮੌਕੇ ਤੇ ਦੇਖੋ ਕਿ ਜਿਹੜੇ ਅਫਸਰ ਸਾਹਿਬਾਨ ਦੇ ਨਾਲ ਆ ਕੇ, ਦੂਜੇ ਪਾਸੇ ਜੇਸੀਬੀ ਮਸ਼ੀਨਾਂ ਤੇ ਨਾਲ ਲੇਬਰ ਸ਼ੁਰੂ ਕਰਵਾ ਦਿੱਤੀ ਹੈ ਕਿ ਇਸ ਹਲਕੇ ਦੇ ਵਿੱਚ ਜਿਹੜੀਆਂ ਮੁਸ਼ਕਲਾਂ ਨੇ ਉਹਨਾਂ ਨੂੰ ਹੱਲ ਕਰਨ ਵਾਸਤੇ, ਕਿਉਂਕਿ ਦੋ ਕਾਜ਼ਵੇ ਜਿਹੜੇ ਰੁੜੇ ਸੀ, ਉਸ ਤੋਂ ਬਾਅਦ ਪੁਲਾਂ ਵਾਸਤੇ ਲਿਖ ਕੇ ਦਿੱਤਾ ਹੋਇਆ, ਅੱਗੇ ਕਦੋਂ ਪਾਸ ਹੁੰਦੇ ਨੇ ਉਹ ਬਾਅਦ ਦੀ ਗੱਲ ਹੈ। ਪਰ ਹੁਣ ਜਿਹੜੀ ਮੌਕੇ ਦੀ ਸਥਿਤੀ ਹੈ, ਪਿੰਡਾਂ ਦੇ ਵਿੱਚ ਰਾਸਤੇ ਨੂੰ ਲੈ ਕੇ ਸਕੂਲੀ ਬੱਚਿਆਂ ਨੂੰ ਹਸਪਤਾਲ ਜਾਣ ਵਾਸਤੇ ਜਾਂ ਫਿਰ ਆਪਾਂ ਗੱਲ ਕਰੀਏ ਜਿਹੜੇ ਜੌਬ ਤੇ ਜਾਂਦੇ ਨੇ, ਉਹਨਾਂ ਨੂੰ ਬੜੀ ਮੁਸ਼ਕਲ ਹੈ, ਤਾਂ ਉਹਨਾਂ ਦੀ ਜਲਦੀ ਹੱਲ ਕਰਨ ਵਾਸਤੇ ਉਹਨਾਂ ਵੱਲੋਂ ਕਾਜ਼ਵੇ ਰਿਪੇਅਰ ਕੀਤੇ ਜਾਂਦੇ ਨੇ। ਤਾਂ ਹੁਣ ਦੇਖਦੇ ਹਾਂ ਕਦੋਂ ਇਹ ਬਣ ਕੇ ਤਿਆਰ ਹੁੰਦੇ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ।